Money Management ਇਹ ਸਿੱਖਣਾ ਬਹੁਤ ਜ਼ਰੂਰੀ ਆ, ਤੇ ਜੇ ਤੁਸੀਂ ਇਹ ਨਹੀਂ ਸਿੱਖਦੇ ਨਾ, ਸੋ ਫਿਰ ਦੇਖੋ ਤੁਹਾਡਾ ਜਿਹੜਾ ਡਿਪੋਜ਼ਿਟ ਕੀਤਾ ਹੋਇਆ ਪੈਸਾ ਆ ਉਹ ਵੀ ਜ਼ੀਰੋ ਹੋ ਸਕਦਾ ਹੈ, ਤੇ ਜਿਹੜਾ ਦੇਖੋ ਤੁਸੀਂ ਪ੍ਰੋਫਿਟ ਕੀਤਾ ਉਹ ਵੀ ਜ਼ੀਰੋ ਹੋ ਸਕਦਾ ਹੈ ਕਦੇ ਨਾ ਕਦੇ, 6 ਮਹੀਨੇ ਬਾਅਦ, ਸਾਲ ਬਾਅਦ। ਤੇ ਜੇ ਦੇਖੋ ਤੁਸੀਂ ਇਹ ਸਿੱਖ ਲਿਆ, ਫਿਰ ਤੁਹਾਡਾ ਜਿਹੜਾ ਡਿਪੋਜ਼ਿਟ ਕੀਤਾ ਹੋਇਆ ਪੈਸਾ ਉਹ ਵਧੂਗਾ, ਪ੍ਰੋਫਿਟ ਉਹਦੇ ਵਿੱਚ ਹੋਊਗਾ, ਵਧੂਗਾ। ਤੇ ਜਿਹੜਾ ਦੇਖੋ ਤੁਸੀਂ ਪ੍ਰੋਫਿਟ ਕਰੋਗੇ ਉਹਦੇ ਨਾਲ ਤੁਹਾਡਾ ਬੈਂਕ ਬੈਲੈਂਸ ਵਧੂਗਾ, ਤੁਹਾਡੀ ਗਰੋਥ ਹੋਊਗੀ। ਫਿਰ ਤੁਹਾਡੀ ਦੇਖੋ ਗਰੋਥ ਇੱਦਾਂ ਨਹੀਂ ਹੋਊਗੀ, ਫਿਰ ਤੁਹਾਡੀ ਗਰੋਥ ਇੱਦਾਂ ਹੋਊਗੀ। ਸੋ ਇਸ ਕਰਕੇ ਆਪਾਂ ਸਿੱਖਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ Money Management. ਸੋ ਦੇਖੋ ਇਹਦੇ ਵਿੱਚ ਦੋ ਚੀਜ਼ਾਂ ਹੁੰਦੀਆਂ, ਇੱਕ ਹੁੰਦੀ ਡਿਪੋਜ਼ਿਟ ਮਨੀ ਤੇ ਇੱਕ ਹੁੰਦੀ ਪ੍ਰੋਫਿਟ ਮਨੀ। ਸਭ ਤੋਂ ਪਹਿਲਾਂ ਡਿਪੋਜ਼ਿਟ ਮਨੀ ਦੀ ਗੱਲ ਕਰਦੇ ਹਾਂ। ਹੁਣ ਦੇਖੋ ਆਪਣੇ ਨਾ ਬਹੁਤ ਸਾਰੇ ਵੀਰ ਭੈਣ ਇੱਦਾਂ ਦੇ ਹੁੰਦੇ ਆ ਕਿ ਜਿਨ੍ਹਾਂ ਦੇ ਕੋਲ ਨਾ 5 ਲੱਖ, 10 ਲੱਖ ਜਾਂ ਫਿਰ 15 ਲੱਖ ਵੱਡਾ ਅਮਾਊਂਟ ਹੈ, ਵੱਡੀ ਰਕਮ ਹੈ। ਹੁਣ ਇਹ ਵੀਰ ਭੈਣ ਗਲਤੀ ਕੀ ਕਰਦੇ ਆ, ਇਹ ਦੇਖਦੇ ਆ ਕਿ ਆਪਸ਼ਨ ਟ੍ਰੇਡਿੰਗ ਦੇ ਵਿੱਚ ਪੈਸਾ ਵਧੀਆ ਬਣਦਾ ਹੈ, ਵਧੀਆ ਬਣਦਾ ਹੈ, ਸੋ ਆਪਾਂ ਵੱਡੀ ਰਕਮ ਨਾਲ ਸ਼ੁਰੂ ਕਰੀਏ। ਸੋ ਜਿੰਨਾ ਉਹਨਾਂ ਕੋਲ ਪੈਸਾ ਹੁੰਦਾ ਆ, 5 ਲੱਖ ਆ, 10 ਲੱਖ ਆ ਜਾਂ ਫਿਰ 15 ਲੱਖ ਆ, ਸਾਰੇ ਦਾ ਸਾਰਾ ਪੈਸਾ ਉਹ ਡਿਪੋਜ਼ਿਟ ਕਰਦੇ ਆਪਣੇ ਟ੍ਰੇਡਿੰਗ ਅਕਾਊਂਟ ਦੇ ਵਿੱਚ, ਸਾਰੇ ਦਾ ਸਾਰਾ, ਸਾਰੇ ਨਾਲ ਟ੍ਰੇਡਿੰਗ ਸ਼ੁਰੂ ਕਰਦੇ ਆ। ਹੁਣ ਦੇਖੋ ਸ਼ੁਰੂ ਦੇ ਵਿੱਚ ਕੀ ਹੁੰਦਾ ਕਿ ਉਹਨਾਂ ਨੇ ਐਕਸਪੀਰੀਅੰਸ ਨਹੀਂ ਕੀਤਾ ਹੁੰਦਾ, ਜਾਂ ਮੈਂ ਜੇ ਮੰਨ ਲਓ ਐਕਸਪੀਰੀਅੰਸ ਕੀਤਾ ਵੀ ਆ, ਸੋ ਉਹਨਾਂ ਦੀ ਜਿਹੜੀ ਸਾਈਕੋਲੋਜੀ ਆ, ਜਿਹੜੇ ਮਨ ਦੇ ਇਮੋਸ਼ਨਸ ਆ, ਜਦੋਂ ਦੇਖੋ ਟ੍ਰੇਡਿੰਗ ਦੇ ਵਿੱਚ ਐਂਟਰੀ ਕਰ ਲਈ ਉਹਨਾਂ ਨੇ, ਟ੍ਰੇਡ ਦੇ ਵਿੱਚ ਐਂਟਰ ਕਰ ਲਿਆ, ਸੋ ਮਾਰਕੀਟ ਇੱਦਾਂ ਚੱਲਦੀ ਆ। ਸੋ ਇਹਦੇ ਵਿੱਚ ਜਿਹੜੀ ਫਲਕਚੁਏਸ਼ਨ ਹੋਣ ਡਈ ਆ, ਇਹਦੇ ਵਿੱਚ ਉਹਨਾਂ ਦੀ ਜਿਹੜੀ ਹਾਰਟ ਬੀਟ ਆ ਜਾਂ ਫਿਰ ਦੇਖੋ ਉਹਨਾਂ ਦੇ ਜਿਹੜੇ ਫੈਸਲੇ ਆ, ਹਰ ਪਲ ਚੇਂਜ ਹੋਣ ਡਏ ਆ। ਜਦੋਂ ਦੇਖੋ ਪ੍ਰੋਫਿਟ ਦੇ ਵਿੱਚ ਜਾਣ ਡੇ ਵਧੀਆ ਲੱਗਣ ਡਿਆ, ਜਦੋਂ ਦੇਖੋ ਉਹੀ ਲਾਸ ਦੇ ਵਿੱਚ ਜਾਣ ਡਿਆ ਬਹੁਤ ਬੁਰਾ ਲੱਗਣ ਡਿਆ। ਹੁਣ ਰਕਮ ਲੱਗੀ ਵੱਡੀ, ਜਦੋਂ ਦੇਖੋ ਇੱਥੋਂ ਤੱਕ ਪ੍ਰੋਫਿਟ ਜਾਣ ਡਿਆ ਉਹ ਲੱਖਾਂ ਦੇ ਵਿੱਚ ਹੋ ਗਿਆ, ਜਦੋਂ ਇੱਥੋਂ ਤੱਕ ਲਾਸ ਹੋਣ ਡਿਆ ਉਹ ਵੀ ਲੱਖਾਂ ਦੇ ਵਿੱਚ ਹੋਣ ਡਿਆ। ਸੋ ਉਹਨਾਂ ਨੂੰ ਡਰ ਲੱਗਦਾ, ਇੱਥੇ ਉਹਨਾਂ ਨੂੰ ਚਾਅ ਚੜ੍ਹਦਾ ਪਰ ਇੱਥੇ ਉਹਨਾਂ ਨੂੰ ਡਰ ਲੱਗਦਾ। ਸੋ ਇਸ ਕਰਕੇ ਟਿਕਿਆ ਨਹੀਂ ਜਾਂਦਾ, ਛੋਟਾ ਜਿਹਾ ਪ੍ਰੋਫਿਟ ਲੈ ਕੇ ਨਿਕਲ ਜਾਂਦੇ ਆ। ਪਰ ਜਦੋਂ ਦੇਖੋ ਲਾਸ ਹੁੰਦਾ ਆ ਉਦੋਂ ਉਹਨਾਂ ਦਾ ਕੋਈ ਪਲੈਨਿੰਗ ਨਹੀਂ ਹੁੰਦੀ ਸਹਾਰਨ ਦੀ। ਸੋ ਉਹਦੇ ਵਿੱਚ ਕੀ ਕਰਦੇ, ਉਹ ਬੈਠੇ ਰਹਿੰਦੇ ਆ ਹੋਪ ਦੇ ਵਿੱਚ ਕਿ ਮਾਰਕੀਟ ਮੁੜ ਕੇ ਵਾਪਸ ਆਊਗੀ ਉੱਤੇ, ਤੇ ਪਰ ਮਾਰਕੀਟ ਆਉਂਦੀ ਨਹੀਂ ਗੀ। ਸੋ ਲਾਸ ਦੇ ਕੇ ਜਾਂਦੀ ਵੱਡਾ। ਸੋ ਇਸ ਕਰਕੇ ਕੁਝ ਦਿਨਾਂ ਦੇ ਵਿੱਚ ਹੀ ਜਿਹੜਾ ਉਹਨਾਂ ਦੀ ਰਕਮ ਹੁੰਦੀ ਹੈ ਨਾ, ਉਹ ਹੋ ਜਾਂਦੀ ਆ ਜ਼ੀਰੋ। ਭਾਵੇਂ ਉਹਨਾਂ ਕੋਲ ਦੇਖੋ 10 ਲੱਖ ਸੀ, ਭਾਵੇਂ 15 ਲੱਖ ਸੀ, ਭਾਵੇਂ 5 ਲੱਖ ਸੀ, ਜ਼ੀਰੋ ਹੋ ਗਿਆ ਕੁਝ ਦਿਨਾਂ ਦੇ ਵਿੱਚ ਹੀ ਜਾਂ ਫਿਰ ਕੁਝ ਮਹੀਨਿਆਂ ਦੇ ਵਿੱਚ। ਸੋ ਇਹ ਚੀਜ਼ ਆਉਂਦੀ ਆ ਪਹਿਲੀ ਸਮੱਸਿਆ। ਦੂਜੀ ਸਮੱਸਿਆ ਕੀ ਆਉਂਦੀ ਆ? ਪ੍ਰੋਫਿਟ ਮਨੀ ਦੇ ਉੱਤੇ ਸਮੱਸਿਆ ਆਉਂਦੀ ਦੂਜੀ। ਹੁਣ ਦੇਖੋ ਆਪਣੇ ਨਾਲ ਨਾ ਬਹੁਤ ਸਾਰੇ ਵੀਰ ਭੈਣਾਂ ਨੇ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ ਇੰਸਟਾਗ੍ਰਾਮ 'ਤੇ, ਸੋ ਉਹਦੇ ਆਧਾਰ 'ਤੇ ਤੁਹਾਨੂੰ ਦੱਸਣ ਲੱਗੇ ਹਾਂ ਕਿ ਕਈ ਵੀਰ ਭੈਣ ਇੱਦਾਂ ਦੇ ਜਿਹੜੇ ਦੇਖੋ 5000 ਦੇ ਨਾਲ ਜਾਂ ਫਿਰ ਕਈ 3 ਦੇ ਨਾਲ ਸ਼ੁਰੂ ਕਰਨ ਡਏ ਆ ਆਪਸ਼ਨ ਟ੍ਰੇਡਿੰਗ, ਠੀਕ ਹੈ। ਸੋ 5 ਨਾਲ, 3 ਨਾਲ ਸ਼ੁਰੂ ਕਰਨ ਡਏ ਆ। ਹੁਣ ਇਹ ਦੇਖੋ, ਇਹਨਾਂ ਕੋਲ ਪੈਸਾ ਘੱਟ ਆ, ਗਲਤੀਆਂ ਦੀ ਗੁੰਜਾਇਸ਼ ਘੱਟ ਆ, ਇਸ ਕਰਕੇ ਇਹ ਕੀ ਕਰਦੇ ਆ? ਅਨੁਸ਼ਾਸਨ ਦੇ ਨਾਲ ਚੱਲਦੇ ਆ, ਅਨੁਸ਼ਾਸਨ ਨਾਲ ਚੱਲਦੇ ਆ ਤੇ ਪ੍ਰੋਫਿਟ ਇਹਨਾਂ ਦੇ ਵਿੱਚੋਂ ਜਿਹੜੇ ਮੈਕਸੀਮਮ ਲੋਕ ਉਹ ਪ੍ਰੋਫਿਟ ਕਰ ਲੈਂਦੇ ਆ, ਪ੍ਰੋਫਿਟ ਕਰ ਲੈਂਦੇ। ਹੁਣ 6 ਮਹੀਨੇ ਬਾਅਦ ਕਿਸੇ ਨੇ ਮੰਨ ਲਓ 5 ਲੱਖ ਬਣਾ ਲਿਆ 5000 ਤੋਂ ਜਾਂ ਫਿਰ 3000 ਤੋਂ, ਕਿਸੇ ਨੇ ਦੇਖੋ 1 ਸਾਲ ਬਾਅਦ 10 ਲੱਖ ਬਣਾ ਲਿਆ। ਤੇ ਇਹ ਦੇਖੋ ਰੀਅਲ ਸਟੋਰੀਆਂ, ਰੀਅਲ ਸਟੋਰੀਆਂ ਇਹਨਾਂ ਨੇ ਆਪਣੇ ਦਿਖਾਏ ਵੀ ਤੇ ਬਣਾ ਲਿਆ, ਠੀਕ ਹੈ। ਪਰ ਇਹਨਾਂ ਨੂੰ ਦੇਖੋ, ਇਹਨਾਂ ਨੇ Money Management ਨਹੀਂ ਸਿੱਖਿਆ ਸੀ। 5 ਲੱਖ ਬਣਾ ਲਿਆ, 10 ਲੱਖ ਬਣਾ ਲਿਆ। ਹੁਣ ਦੇਖੋ ਇਹਨਾਂ ਨੇ ਕੀ ਸੋਚਿਆ ਕਿ 5 ਬਣ ਗਿਆ ਜਾਂ ਫਿਰ 10 ਬਣ ਗਿਆ, ਤੇ ਇਹਨਾਂ ਨੇ 5 ਜਾਂ ਫਿਰ 10 ਦੇ ਨਾਲ ਟ੍ਰੇਡਿੰਗ ਕਰਨੀ ਸ਼ੁਰੂ ਕਰਤੀ, ਜ਼ਿਆਦਾ ਲੋਟ ਲੈਣੇ ਸ਼ੁਰੂ ਕਰਤੇ। ਸੋ ਇਹਦੇ ਵਿੱਚ ਕੀ ਹੈ ਕਿ ਕੁਝ ਦਿਨਾਂ ਦੇ ਵਿੱਚ ਹੀ ਉਹਨਾਂ ਨੂੰ ਵੱਡੇ ਲਾਸ ਹੋਏ ਤੇ ਪੈਸਾ ਕੀ ਹੋ ਗਿਆ? ਜ਼ੀਰੋ ਹੋ ਗਿਆ। ਬਣਾਉਣ ਦੇ ਵਿੱਚ ਕਿੰਨਾ ਟਾਈਮ ਲੱਗਾ? 6 ਮਹੀਨੇ ਲੱਗੇ, 1 ਸਾਲ ਲੱਗਾ, ਪਰ ਜ਼ੀਰੋ ਕਰਨ ਦੇ ਵਿੱਚ ਕੁਝ ਦਿਨ ਲੱਗੇ, ਕਿਉਂਕਿ Money Management ਨਹੀਂ ਸਿੱਖਿਆ ਸੀ। ਸੋ ਇਸ ਕਰਕੇ ਦੇਖੋ Money Management ਸਿੱਖਣਾ ਬਹੁਤ ਜ਼ਰੂਰੀ ਹੈ। ਸੋ ਸਭ ਤੋਂ ਪਹਿਲੀ ਚੀਜ਼ ਦੇਖੋ, ਜਿੰਨਾ ਵੀ ਤੁਹਾਡੇ ਕੋਲ ਪੈਸਾ ਹੈਗਾ, ਆਪਾਂ ਇੱਕ ਉਦਾਹਰਨ ਲੈ ਕੇ ਚੱਲਦੇ ਹਾਂ। ਉਦਾਹਰਨ ਲੈ ਕੇ ਹੁਣ ਦੇਖੋ, ਕਿਸੇ ਕੋਲ ਘੱਟ ਹੋਊਗਾ, ਕਿਸੇ ਕੋਲ ਜ਼ਿਆਦਾ ਹੋਊਗਾ, ਪਰ ਆਪਾਂ ਇੱਕ ਉਦਾਹਰਨ ਲੈ ਕੇ ਚੱਲਦੇ ਹਾਂ। ਮੰਨ ਲਓ ਤੁਹਾਡੇ ਕੋਲ 10 ਲੱਖ ਆ, ਤੁਸੀਂ 10 ਲੱਖ ਨੂੰ ਇੱਕ ਸਾਈਡ 'ਤੇ ਕਰ ਲਓ ਕਿ ਇਹ ਮੈਂ ਜਿਹੜਾ 10 ਲੱਖ ਮੇਰੇ ਕੋਲ ਹੈਗਾ ਆ, ਇਹਦੇ ਨਾਲ ਮੈਂ ਆਪਸ਼ਨ ਟ੍ਰੇਡਿੰਗ ਕਰਨੀ ਹੈ, ਇਹ ਮੈਂ ਇਨਵੈਸਟ ਕਰੂੰਗਾ ਆਪਸ਼ਨ ਟ੍ਰੇਡਿੰਗ ਦੇ ਵਿੱਚ, ਠੀਕ ਹੈ। 10 ਲੱਖ ਹੈ ਤੁਹਾਡੇ ਕੋਲ। ਹੁਣ 10 ਲੱਖ ਦੇ ਵਿੱਚੋਂ ਤੁਸੀਂ ਕੇਵਲ 10% ਪੈਸਾ ਇਸਤੇਮਾਲ ਕਰੋ, 10%, ਤੇ 10 ਲੱਖ ਦਾ 10% ਕਿੰਨਾ ਹੋ ਗਿਆ? 1 ਲੱਖ ਰੁਪਏ। 1 ਲੱਖ ਰੁਪਏ ਆਪਣੇ ਟ੍ਰੇਡਿੰਗ ਅਕਾਊਂਟ ਦੇ ਵਿੱਚ ਤੁਸੀਂ ਡਿਪੋਜ਼ਿਟ ਕਰੋ ਤੇ ਉਹਦੇ ਨਾਲ ਟ੍ਰੇਡਿੰਗ ਸਟਾਰਟ ਕਰ ਦਿਓ 1 ਲੱਖ ਦੇ ਨਾਲ। ਹੁਣ ਜੇ ਦੇਖੋ ਤੁਸੀਂ ਬਹੁਤ ਜ਼ਿਆਦਾ ਗਲਤੀਆਂ ਵੀ ਕਰੋਗੇ, ਬਹੁਤ ਜ਼ਿਆਦਾ ਗਲਤੀਆਂ ਵੀ ਕਰੋਗੇ, ਤੇ ਕੀ ਕਰ ਲੋਗੇ? 1 ਲੱਖ ਤੁਹਾਡਾ ਜ਼ੀਰੋ ਹੋਊਗਾ, ਫਿਰ ਵੀ ਤੁਹਾਡੇ ਕੋਲ 9 ਲੱਖ ਰੁਪਏ, ਯਾਨੀ ਕਿ 90% ਪੈਸਾ ਤੁਹਾਡਾ ਸੇਫ ਆ, ਕਿਉਂਕਿ ਉਹ ਤੁਹਾਡਾ ਬੈਂਕ ਦੇ ਵਿੱਚ ਸੀ, ਤੁਹਾਡਾ ਟ੍ਰੇਡਿੰਗ ਅਕਾਊਂਟ ਦੇ ਵਿੱਚ ਕੇਵਲ 1 ਲੱਖ ਸੀ, ਠੀਕ ਹੈ। ਤੇ ਇਹਦੇ ਵਿੱਚ ਦੇਖੋ ਇੱਕ ਰੂਲ ਰੱਖਣਾ ਤੁਸੀਂ ਕਿ ਤੁਸੀਂ ਦੇਖੋ ਜਿਹੜਾ ਤੁਹਾਡੇ ਕੋਲ ਪੈਸਾ ਤੁਸੀਂ ਡਿਸਾਈਡ ਕੀਤਾ ਕਿ ਮੇਰੇ ਕੋਲ ਇੰਨਾ ਪੈਸਾ 10 ਲੱਖ ਆ, 10 ਦੇ ਵਿੱਚੋਂ ਮੈਂ 10% ਪੈਸਾ ਇਨਵੈਸਟ ਕਰੂੰਗਾ, ਡਿਪੋਜ਼ਿਟ ਕਰੂੰਗਾ ਹਰ ਮਹੀਨੇ ਆਪਣੇ ਟ੍ਰੇਡਿੰਗ ਅਕਾਊਂਟ ਦੇ ਵਿੱਚ। ਹਰ ਮਹੀਨੇ, ਹਰ ਮਹੀਨੇ ਦੇਖੋ ਉਦੋਂ ਕਰੂੰਗਾ ਜੇ ਦੇਖੋ ਮੈਨੂੰ ਮੇਰਾ ਪਹਿਲਾ ਜ਼ੀਰੋ ਹੋਊਗਾ, ਫਿਰ ਮੈਂ ਮਤਲਬ ਕਿ ਉਹਨੂੰ ਕਰੂੰਗਾ। ਜੇ ਪਹਿਲਾ ਜ਼ੀਰੋ ਨਹੀਂ ਹੁੰਦਾ, ਉਹਨੂੰ ਪ੍ਰੋਫਿਟ ਕਰਕੇ ਜੇ ਮੈਂ 1 ਲੱਖ ਨੂੰ 1.5 ਲੱਖ ਬਣਾ ਲਿਆ, ਫਿਰ ਮੈਨੂੰ ਲੋੜ ਨਹੀਂ ਕਿ ਫਿਰ ਨਹੀਂ ਕਰੂੰਗਾ ਮੈਂ, ਠੀਕ ਹੈ। ਸੋ ਜੇ ਮਤਲਬ ਕਿ ਉਹ ਮੇਰਾ ਜ਼ੀਰੋ ਹੋਊਗਾ ਫਿਰ ਕਰੂੰਗਾ। ਸੋ 10 ਲੱਖ ਦੇ ਵਿੱਚੋਂ ਮੈਂ 1 ਲੱਖ ਰੁਪਏ ਹਰ ਮਹੀਨੇ, ਜੇ ਮੇਰਾ ਜ਼ੀਰੋ ਹੋ ਜਾਂਦਾ ਫਿਰ ਮੈਂ ਡਿਪੋਜ਼ਿਟ ਕਰੂੰਗਾ। ਪਰ ਜੇ ਦੇਖੋ ਮੈਂ 1 ਲੱਖ ਰੁਪਏ ਨੂੰ ਕੁਝ ਦਿਨਾਂ ਦੇ ਵਿੱਚ ਹੀ ਜ਼ੀਰੋ ਕਰ ਦੇਣਾ, ਸੋ ਫਿਰ ਮੈਂ ਵੇਟ ਕਰੂੰਗਾ ਪੂਰਾ ਮਹੀਨਾ ਖਤਮ ਹੋਣ ਤੱਕ। ਮਹੀਨੇ ਤੋਂ ਪਹਿਲਾਂ ਮੈਂ ਦੁਬਾਰਾ 1 ਲੱਖ ਰੁਪਏ ਹੋਰ ਡਿਪੋਜ਼ਿਟ ਨਹੀਂ ਕਰੂੰਗਾ। ਇਹ ਰੂਲ ਬਣਾ ਕੇ ਰੱਖਣਾ। ਇਹ ਰੂਲ ਬਣਾ ਕੇ ਰੱਖੋਗੇ ਨਾ, ਤੁਹਾਡਾ ਬੈਂਕ ਬੈਲੈਂਸ ਕਦੇ ਵੀ ਜ਼ੀਰੋ ਨਹੀਂ ਹੋਊਗਾ, ਕਦੇ ਨਹੀਂ ਜ਼ੀਰੋ ਹੋਊਗਾ।
ਤੇ ਇਹ ਦੇਖੋ, ਆਪਾਂ 10 ਲੱਖ ਦਾ ਨਾ ਐਗਜ਼ਾਮਪਲ ਲੈਣ ਡਏ ਸੀ ਕਿ 10 ਲੱਖ ਦੇ ਵਿੱਚੋਂ 1 ਲੱਖ ਤੁਸੀਂ ਆਪਣਾ ਡਿਪੋਜ਼ਿਟ ਕਰੋ ਟ੍ਰੇਡਿੰਗ ਅਕਾਊਂਟ ਦੇ ਵਿੱਚ, ਠੀਕ ਹੈ। ਤੁਹਾਡੇ ਕੋਲ ਦੇਖੋ 5 ਲੱਖ ਵੀ ਹੋ ਸਕਦਾ, 1 ਲੱਖ ਵੀ ਹੋ ਸਕਦਾ, 50,000 ਵੀ ਹੋ ਸਕਦਾ, ਕੋਈ ਵੀ ਰਕਮ ਹੋ ਸਕਦੀ। ਜਿੰਨੀ ਵੀ ਰਕਮ ਹੈਗੀ ਹੈ ਨਾ, ਉਹਦੇ ਵਿੱਚੋਂ ਤੁਸੀਂ ਉਹਦਾ ਕੱਢ ਕੇ ਵੇਖ ਲਓ, ਜਿੰਨਾ 10% ਪੈਸਾ ਬਣਦਾ ਆ, ਓਨਾ ਹੀ ਪੈਸਾ ਤੁਸੀਂ ਆਪਣੇ ਟ੍ਰੇਡਿੰਗ ਅਕਾਊਂਟ ਦੇ ਵਿੱਚ ਇਨਵੈਸਟ ਕਰੋ, ਡਿਪੋਜ਼ਿਟ ਕਰੋ ਇੱਕ ਮਹੀਨੇ ਵਾਸਤੇ, ਠੀਕ ਹੈ। ਤੇ ਇੱਕ ਮਹੀਨਾ ਤੁਸੀਂ ਉਸੇ ਪੈਸੇ ਨਾਲ ਕੱਢਣਾ। ਜੇ ਜ਼ੀਰੋ ਹੋ ਜਾਊਗਾ ਕੁਝ ਦਿਨਾਂ ਦੇ ਵਿੱਚ, ਫਿਰ ਤੁਸੀਂ ਪੂਰੇ ਮਹੀਨੇ ਤੱਕ ਵੇਟ ਕਰਨਾ। ਮਹੀਨੇ ਤੋਂ ਬਾਅਦ ਤੁਸੀਂ ਫਿਰ ਆਪਣਾ 10% ਪੈਸਾ ਫਿਰ ਡਿਪੋਜ਼ਿਟ ਕਰਨਾ। ਇਹ ਰੂਲ ਰੱਖਣਾ ਤੁਸੀਂ ਡਿਪੋਜ਼ਿਟ ਮਨੀ ਦਾ, ਠੀਕ ਹੈ। ਦੂਜਾ ਜਿਹੜਾ ਰੂਲ ਆ, ਦੂਜੀ ਜਿਹੜੀ ਚੀਜ਼ ਆ, ਉਹ ਆਪਣੀ ਪ੍ਰੋਫਿਟ ਮਨੀ। ਪ੍ਰੋਫਿਟ ਮਨੀ ਹੁਣ ਇਹਦੇ ਵਿੱਚ ਦੇਖੋ ਕੀ ਕਰਨਾ ਤੁਸੀਂ, ਇਹਦੇ ਵਿੱਚ ਇਹ ਕਰਨਾ ਤੁਸੀਂ ਕਿ ਦੇਖੋ ਕਿ ਤੁਸੀਂ ਜੇ ਮੰਨ ਲਓ ਬਹੁਤ ਵਧੀਆ Trading ਕਰਨ ਡੇ ਜੋ, ਹਰ ਹਫਤੇ ਪ੍ਰੋਫਿਟ ਹੋਣ ਡਿਆ ਤੁਹਾਨੂੰ, ਹਰ ਮਹੀਨੇ ਪ੍ਰੋਫਿਟ ਹੋਣ ਡਿਆ, ਤੇ ਪੈਸੇ ਨੂੰ ਵਿਦਡਰਾਅ ਕਰੋ। ਦੇਖੋ, ਜਿੰਨਾ ਵੀ ਤੁਹਾਨੂੰ ਪ੍ਰੋਫਿਟ ਹੋਣ ਡਿਆ, ਉਦਾਹਰਨ ਦੇ ਤੌਰ ਤੇ ਮੰਨ ਲਓ ਤੁਸੀਂ ਇੱਕ ਮਹੀਨੇ ਦੇ ਵਿੱਚ 1 ਲੱਖ ਰੁਪਏ ਦਾ ਪ੍ਰੋਫਿਟ ਕਰ ਲਿਆ, 1 ਲੱਖ ਦਾ, ਠੀਕ ਹੈ। ਹੁਣ 1 ਲੱਖ ਦੇ ਵਿੱਚੋਂ ਤੁਸੀਂ 60,000, 1 ਲੱਖ ਦੇ ਵਿੱਚੋਂ ਤੁਸੀਂ 60,000 ਵਿਦਡਰਾਅ ਕਰ ਲਓ, 60% ਜਿਹੜਾ ਪੈਸਾ ਆ ਉਹ ਵਿਦਡਰਾਅ ਕਰ ਲਓ। ਜਿੰਨਾ ਵੀ ਦੇਖੋ ਪ੍ਰੋਫਿਟ ਕਰਨ ਡੇ ਜੋ, ਇਹ ਉਦਾਹਰਨ ਹੈ 1 ਲੱਖ ਦਾ, ਜਿੰਨਾ ਵੀ ਕਰਨ ਡੇ ਜੋ, ਚਾਹੇ ਮੰਨ ਲਓ ਤੁਸੀਂ 20,000 ਦਾ ਕਰਨ ਡੇ ਜੋ, 30,000 ਦਾ ਕਰਨ ਡੇ ਜੋ, 40 ਦਾ ਕਰਨ ਡੇ ਜੋ, 50 ਦਾ ਕਰਨ ਡੇ ਜੋ, 5 ਲੱਖ ਦਾ ਕਰਨ ਡੇ ਜੋ, 10 ਲੱਖ ਦਾ ਕਰਨ ਡੇ ਜੋ, ਜਿੰਨਾ ਵੀ ਪੈਸਾ ਤੁਸੀਂ ਪ੍ਰੋਫਿਟ ਕਰਨ ਡੇ ਜੋ ਨਾ ਇੱਕ ਮਹੀਨੇ ਦੇ ਵਿੱਚ, ਉਹਦੇ ਵਿੱਚੋਂ 60% ਪੈਸਾ ਵਿਦਡਰਾਅ ਕਰ ਲਓ, ਕੇਵਲ 40% ਪੈਸਾ ਵਿੱਚ ਰਹਿਣ ਦਿਓ। ਉਹ 40% ਜਿਹੜਾ ਪੈਸਾ ਆ, ਉਹਦੇ ਨਾਲ ਤੁਸੀਂ ਆਪਣਾ ਲੋਟ ਸਾਈਜ਼ ਇਨਕਰੀਜ਼ ਕਰ ਸਕਦੇ ਹੋ। ਸੋ ਇਸ ਤਰ੍ਹਾਂ ਜੇ ਤੁਸੀਂ ਕਰੋਗੇ, ਇਹ ਜਿਹੜਾ ਪੈਸਾ ਤੁਹਾਡਾ ਬੈਂਕ ਦੇ ਵਿੱਚ ਆ ਗਿਆ, ਅਸਲੀ ਪ੍ਰੋਫਿਟ ਤੁਹਾਡਾ ਇਹ ਆ ਜਿਹੜਾ ਬੈਂਕ ਦੇ ਵਿੱਚ ਆ ਗਿਆ। ਹੁਣ ਇਹਦੇ ਨਾਲ ਜਿਹੜਾ ਤੁਹਾਡਾ ਬੈਂਕ ਬੈਲੈਂਸ ਹੈ ਉਹ ਵੀ ਗਰੋ ਕਰੂਗਾ, ਤੇ ਜੇ ਬੈਂਕ ਬੈਲੈਂਸ ਗਰੋ ਕਰਨ ਡਿਆ ਫਿਰ ਹੀ ਤੁਸੀਂ ਸੱਚਮੁੱਚ ਪ੍ਰੋਫਿਟ ਦੇ ਵਿੱਚ ਹੋ, ਤੇ ਬੈਂਕ ਬੈਲੈਂਸ ਨੇ ਉਦੋਂ ਹੀ ਗਰੋ ਕਰਨਾ ਜਦੋਂ ਤੁਸੀਂ ਪੈਸੇ ਨੂੰ ਵਿਦਡਰਾਅ ਕਰੋਗੇ। ਸੋ ਇਸ ਕਰਕੇ ਹਰ ਮਹੀਨੇ ਵਿਦਡਰਾਅ ਕਰ ਸਕਦੇ ਜੋ, ਹਰ ਹਫਤੇ ਵੀ ਕਰ ਸਕਦੇ ਜੋ, ਉਹ ਤੁਹਾਡੇ ਤੇ ਲਾਗੂ ਹੁੰਦਾ ਹੈ। ਪਰ ਜੇ ਤੁਸੀਂ ਇਹ ਕਰਨ ਡੇ ਜੋ, ਜਿਹੜਾ ਵੀ ਪੈਸਾ ਦੇਖੋ ਵਿਦਡਰਾਅ ਹੋਣ ਡਿਆ ਤੁਹਾਡਾ, ਅਸਲ ਦੇ ਵਿੱਚ ਜਿਹੜਾ ਬੁੱਕ ਪ੍ਰੋਫਿਟ ਤੁਹਾਡਾ ਉਹੀ ਹੈ, ਠੀਕ ਹੈ। ਸੋ ਇਹ ਰੂਲ ਹੈ ਕੁਛ Money Management ਦੇ, ਜਿਨ੍ਹਾਂ ਨੂੰ ਜੇ ਤੁਸੀਂ ਫੋਲੋ ਕਰੋਗੇ, ਸੋ ਤੁਹਾਡਾ ਦੇਖੋ ਬੈਂਕ ਬੈਲੈਂਸ ਆ ਉਹ ਕਦੇ ਜ਼ੀਰੋ ਨਹੀਂ ਹੋਊਗਾ, ਕਦੇ ਜ਼ੀਰੋ ਨਹੀਂ ਹੋਊਗਾ, ਤੇ ਤੁਹਾਡਾ ਬੈਂਕ ਬੈਲੈਂਸ ਵਧੂਗਾ, ਠੀਕ ਹੈ। ਸੋ I hope ਸਾਰੀਆਂ ਚੀਜ਼ਾਂ ਤੁਹਾਨੂੰ ਕਲੀਅਰ ਹੋ ਗਈਆਂ। ਫਿਰ ਵੀ ਜੇ ਦੇਖੋ ਕੋਈ ਡਾਊਟ ਰਹਿ ਗਿਆ, ਸੋ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਆਪਣਾ ਸਵਾਲ ਕਰ ਸਕਦੇ ਜੋ।